ਦੋਸਤੋ, ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ AI ਦੇ ਨਾਲ ਕਿਸ ਤਰ੍ਹਾਂ ਜਿਹੜੀ ਵੀਡੀਓ ਬਣਾ ਕੇ ਜਿਹੜਾ ਉਹ ਛਵੀ ਖਰਾਬ ਕੀਤੀ ਜਾਂਦੀ ਆ, AI ਦੇ ਨਾਲ ਫੋਟੋਆਂ ਬਣਾਈਆਂ ਜਾਂਦੀਆਂ ਵਾ, ਤੇ ਹੁਣ ਐਸਾ ਹੀ ਮਾਮਲਾ ਜਿਹੜਾ ਇੱਕ ਆਇਆ ਵਾ, ਜਿਸ ਦੇ ਨਾਲ ਸਾਡੇ ਪੰਜਾਬ ਦੇ CM ਮਾਨ ਦੀ ਜਿਹੜੀ ਛਵੀ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। AI ਦੇ ਨਾਲ ਵੀਡੀਓ ਬਣਾਈ ਗਈ, ਫਿਰ ਉਸ ਨੂੰ ਜਿਹੜਾ ਵਾ ਉਹ social media ਤੇ ਜਿਹੜਾ ਵਾਇਰਲ ਕੀਤਾ ਗਿਆ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਜਿਹੜਾ AI ਇਸ ਟਾਈਮ ਜਿਹੜਾ ਸਿਸਟਮ ਜਿਹੜਾ ਚੱਲ ਰਿਹਾ ਵਾ, ਜਿਸ ਦੇ ਨਾਲ ਵੀਡੀਓ ਬਣਾਈਆਂ ਜਾਂਦੀਆਂ ਵਾ, ਫੋਟੋਗ੍ਰਾਫਸ ਜਿਹੜੀਆਂ ਬਣਾਈਆਂ ਜਾਂਦੀਆਂ ਵਾ, ਤੇ ਐਸਾ ਹੀ ਮਾਮਲਾ ਜਿਹੜਾ ਵਾ ਹੁਣ ਉਹ ਸਾਡੇ ਪੰਜਾਬ ਦੇ ਵਿੱਚ ਆਇਆ ਵਾ ਕਿ ਸਾਡੇ ਪੰਜਾਬ ਦੇ CM ਜਿਹੜੇ ਆ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਵਿਅਕਤੀ ਦਾ ਜਿਹੜਾ ਨਾਮ ਦੱਸ ਦਿੰਨੇ ਆ ਤੁਹਾਨੂੰ, ਜਗਮਨ ਸਮਰਾ ਖਿਲਾਫ ਜਿਹੜਾ ਹੁਣ ਜਿਹੜਾ ਪਰਚਾ ਵੀ ਦਰਜ ਹੋ ਗਿਆ ਵਾ ਉਹਨਾਂ ਦੇ ਉੱਤੇ। ਕਿਸ ਤਰ੍ਹਾਂ ਉਹਨਾਂ ਦੀ ਇੱਕ ਵੀਡੀਓ ਜਿਹੜੀ ਬਣਾਈ ਗਈ AI ਦੇ ਨਾਲ, ਉਹ ਇੱਕ ਲੜਕੀ ਦੇ ਨਾਲ ਜਿਹੜਾ ਉਹ ਸ਼ਰਾਬ ਦਾ ਸੇਵਨ ਕਰ ਰਹੇ ਆ, ਇੱਕ ਚੇਅਰ ਦੇ ਉੱਤੇ ਬੈਠੇ ਹੋਏ ਸੀ। ਉਹਨਾਂ ਦੀ ਜਿਹੜੀ ਛਵੀ ਉਸ ਤਰ੍ਹਾਂ ਦਾ ਫੇਸ ਦਿਖਾਇਆ ਗਿਆ ਸੀਗਾ, ਪਰ ਉਹ AI ਦੇ ਨਾਲ ਬਣਾਇਆ ਗਿਆ ਸੀ, ਪਰ ਉਹ ਜਿਹੜਾ CM ਮਾਨ ਨਹੀਂ ਲੱਗ ਰਹੇ ਸੀ। ਇਸ ਤੋਂ ਬਾਅਦ ਉਹਦੀ ਤਫਤੀਸ਼ ਕੀਤੀ ਗਈ, ਉਸਦੀ ਜਾਂਚ ਕੀਤੀ ਗਈ ਤੇ ਜਾਂਚ ਦੇ ਵਿੱਚ ਇਹ ਆਇਆ ਕਿ ਜਿਹੜੀ ਵੀਡੀਓ ਆ ਉਹ AI ਦੇ ਨਾਲ ਬਣਾਈ ਗਈ ਸੀ ਤੇ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਤੇ ਇਸ ਤੋਂ ਬਾਅਦ ਜਿਹੜਾ ਵਾ ਹੁਣ ਜਗਮਨ ਸਮਰਾ ਖਿਲਾਫ ਜਿਹੜਾ ਉਹ ਪਰਚਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਵਾ। ਤੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ, ਇਸ ਤਰ੍ਹਾਂ ਦੀਆਂ ਵੀਡੀਓ ਦੇ ਜਿਹੜਾ ਧਿਆਨ ਨਾਲ ਜਿਹੜਾ ਵੀਡੀਓ ਬਣਾਈਆਂ ਜਾਣ। ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ ਵਾ। AI ਦੇ ਨਾਲ ਅਸ਼ਲੀਲ ਵੀਡੀਓ ਬਣਾਈ ਜਾਂਦੀਆਂ, ਫੋਟੋਗ੍ਰਾਫਸ ਦੀ ਜਿਹੜੀਆਂ ਅਸ਼ਲੀਲ ਬਣਾ ਕੇ ਜਿਹੜੀਆਂ ਵਾਇਰਲ ਕਰ ਦਿੱਤੀਆਂ ਜਾਂਦੀਆਂ ਵਾ। ਇਸੇ ਤਰ੍ਹਾਂ ਹੀ ਮਾਮਲਾ ਜਿਹੜਾ ਉਹ ਸਾਡੇ CM ਸਾਹਿਬ ਆ ਜਿਹੜੇ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦਾ ਜਿਹੜਾ ਉਹ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਉਸ ਇਨਸਾਨ ਦੇ ਉੱਤੇ ਜਿਹੜਾ ਉਹ ਪਰਚਾ ਵੀ ਦਰਜ ਜਿਹੜਾ ਉਹ ਕਰ ਲਿੱਤਾ ਗਿਆ। ਜਗਮਨ ਸਮਰਾ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਉਹਨਾਂ ਦਾ ਨਾਮ ਜਗਮਨ ਜਿਹੜਾ ਸਮਰਾ ਉਹਨਾਂ ਦਾ ਨਾਮ ਆ। ਜਿਸ ਤਰ੍ਹਾਂ ਉਹਨਾਂ ਦੀ ਛਵੀ ਖਰਾਬ ਕੀਤੀ ਜਾਣੀ ਸੀ, ਉਸ ਤੋਂ ਬਾਅਦ ਜਿਹੜਾ ਵਾ ਹੁਣ ਉਸ ਇਨਸਾਨ ਤੇ ਜਿਹੜਾ ਪਰਚਾ ਦਰਜ ਜਿਹੜਾ ਕਰ ਦਿੱਤਾ ਗਿਆ ਵਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਸਤੋ, ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ AI ਦੇ ਨਾਲ ਕਿਸ ਤਰ੍ਹਾਂ ਜਿਹੜੀ ਵੀਡੀਓ ਬਣਾ ਕੇ ਜਿਹੜਾ ਉਹ ਛਵੀ ਖਰਾਬ ਕੀਤੀ ਜਾਂਦੀ ਆ, AI ਦੇ ਨਾਲ ਫੋਟੋਆਂ ਬਣਾਈਆਂ ਜਾਂਦੀਆਂ ਵਾ, ਤੇ ਹੁਣ ਐਸਾ ਹੀ ਮਾਮਲਾ ਜਿਹੜਾ ਇੱਕ ਆਇਆ ਵਾ, ਜਿਸ ਦੇ ਨਾਲ ਸਾਡੇ ਪੰਜਾਬ ਦੇ CM ਮਾਨ ਦੀ ਜਿਹੜੀ ਛਵੀ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। AI ਦੇ ਨਾਲ ਵੀਡੀਓ ਬਣਾਈ ਗਈ, ਫਿਰ ਉਸ ਨੂੰ ਜਿਹੜਾ ਵਾ ਉਹ social media ਤੇ ਜਿਹੜਾ ਵਾਇਰਲ ਕੀਤਾ ਗਿਆ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਜਿਹੜਾ AI ਇਸ ਟਾਈਮ ਜਿਹੜਾ ਸਿਸਟਮ ਜਿਹੜਾ ਚੱਲ ਰਿਹਾ ਵਾ, ਜਿਸ ਦੇ ਨਾਲ ਵੀਡੀਓ ਬਣਾਈਆਂ ਜਾਂਦੀਆਂ ਵਾ, ਫੋਟੋਗ੍ਰਾਫਸ ਜਿਹੜੀਆਂ ਬਣਾਈਆਂ ਜਾਂਦੀਆਂ ਵਾ, ਤੇ ਐਸਾ ਹੀ ਮਾਮਲਾ ਜਿਹੜਾ ਵਾ ਹੁਣ ਉਹ ਸਾਡੇ ਪੰਜਾਬ ਦੇ ਵਿੱਚ ਆਇਆ ਵਾ ਕਿ ਸਾਡੇ ਪੰਜਾਬ ਦੇ CM ਜਿਹੜੇ ਆ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਵਿਅਕਤੀ ਦਾ ਜਿਹੜਾ ਨਾਮ ਦੱਸ ਦਿੰਨੇ ਆ ਤੁਹਾਨੂੰ, ਜਗਮਨ ਸਮਰਾ ਖਿਲਾਫ ਜਿਹੜਾ ਹੁਣ ਜਿਹੜਾ ਪਰਚਾ ਵੀ ਦਰਜ ਹੋ ਗਿਆ ਵਾ ਉਹਨਾਂ ਦੇ ਉੱਤੇ। ਕਿਸ ਤਰ੍ਹਾਂ ਉਹਨਾਂ ਦੀ ਇੱਕ ਵੀਡੀਓ ਜਿਹੜੀ ਬਣਾਈ ਗਈ AI ਦੇ ਨਾਲ, ਉਹ ਇੱਕ ਲੜਕੀ ਦੇ ਨਾਲ ਜਿਹੜਾ ਉਹ ਸ਼ਰਾਬ ਦਾ ਸੇਵਨ ਕਰ ਰਹੇ ਆ, ਇੱਕ ਚੇਅਰ ਦੇ ਉੱਤੇ ਬੈਠੇ ਹੋਏ ਸੀ। ਉਹਨਾਂ ਦੀ ਜਿਹੜੀ ਛਵੀ ਉਸ ਤਰ੍ਹਾਂ ਦਾ ਫੇਸ ਦਿਖਾਇਆ ਗਿਆ ਸੀਗਾ, ਪਰ ਉਹ AI ਦੇ ਨਾਲ ਬਣਾਇਆ ਗਿਆ ਸੀ, ਪਰ ਉਹ ਜਿਹੜਾ CM ਮਾਨ ਨਹੀਂ ਲੱਗ ਰਹੇ ਸੀ। ਇਸ ਤੋਂ ਬਾਅਦ ਉਹਦੀ ਤਫਤੀਸ਼ ਕੀਤੀ ਗਈ, ਉਸਦੀ ਜਾਂਚ ਕੀਤੀ ਗਈ ਤੇ ਜਾਂਚ ਦੇ ਵਿੱਚ ਇਹ ਆਇਆ ਕਿ ਜਿਹੜੀ ਵੀਡੀਓ ਆ ਉਹ AI ਦੇ ਨਾਲ ਬਣਾਈ ਗਈ ਸੀ ਤੇ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਇਸ ਤੋਂ ਬਾਅਦ ਜਿਹੜਾ ਵਾ ਹੁਣ ਜਗਮਨ ਸਮਰਾ ਖਿਲਾਫ ਜਿਹੜਾ ਉਹ ਪਰਚਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਵਾ। ਤੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ, ਇਸ ਤਰ੍ਹਾਂ ਦੀਆਂ ਵੀਡੀਓ ਦੇ ਜਿਹੜਾ ਧਿਆਨ ਨਾਲ ਜਿਹੜਾ ਵੀਡੀਓ ਬਣਾਈਆਂ ਜਾਣ। ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ ਵਾ AI ਦੇ ਨਾਲ, ਅਸ਼ਲੀਲ ਵੀਡੀਓ ਬਣਾਈ ਜਾਂਦੀ ਆ, ਫੋਟੋਗ੍ਰਾਫਸ ਦੀ ਜਿਹੜੀਆਂ ਅਸ਼ਲੀਲ ਬਣਾ ਕੇ ਜਿਹੜੀਆਂ ਵਾਇਰਲ ਕਰ ਦਿੱਤੀਆਂ ਜਾਂਦੀਆਂ ਵਾ। ਇਸੇ ਤਰ੍ਹਾਂ ਹੀ ਮਾਮਲਾ ਜਿਹੜਾ ਉਹ ਸਾਡੇ CM ਸਾਹਿਬ ਆ ਜਿਹੜੇ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦਾ ਜਿਹੜਾ ਉਹ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਉਸ ਇਨਸਾਨ ਦੇ ਉੱਤੇ ਜਿਹੜਾ ਉਹ ਪਰਚਾ ਵੀ ਦਰਜ ਜਿਹੜਾ ਉਹ ਕਰ ਲਿੱਤਾ ਗਿਆ। ਜਗਮਨ ਸਮਰਾ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਉਹਨਾਂ ਦਾ ਨਾਮ ਜਗਮਨ ਜਿਹੜਾ ਸਮਰਾ ਉਹਨਾਂ ਦਾ ਨਾਮ ਆ। ਜਿਸ ਤਰ੍ਹਾਂ ਉਹਨਾਂ ਦੀ ਛਵੀ ਖਰਾਬ ਕੀਤੀ ਜਾਣੀ ਸੀ, ਉਸ ਤੋਂ ਬਾਅਦ ਜਿਹੜਾ ਵਾ ਹੁਣ ਉਸ ਇਨਸਾਨ ਤੇ ਜਿਹੜਾ ਪਰਚਾ ਦਰਜ ਜਿਹੜਾ ਕਰ ਦਿੱਤਾ ਗਿਆ ਵਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।